ਮੈਂ ਤੇ ਕਹਿੰਦਾ ਜਿਹੜੇ 92 ਜਿੱਤ ਕੇ ਗਏ ਆ, ਇਹਨਾਂ 4 ਸਾਲਾਂ 'ਚ ਕੀ ਮੂੰਹ ਖੋਲ੍ਹ ਕੇ ਤੇ ਪੰਜਾਬ ਦੇ ਭਲੇ ਦੀ ਗੱਲ ਕੀਤੀ? ਜਦੋਂ ਵਲਟੋਹਾ ਸਾਹਿਬ ਨੇ ਐਮਪੀ ਦੀ ਇਲੈਕਸ਼ਨ ਲੜੀ ਆ ਤੇ ਉਦੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਜਿਹੜਾ ਹੋਣਾ ਸ਼ੁਰੂ ਹੋ ਗਿਆ। ਦਿਨ ਪੰਜਾਬ ਦੇ ਉੱਤੇ ਆਫਤ ਆਈ ਹੜ੍ਹਾਂ ਦੇ ਉੱਤੇ, ਮੁੱਖ ਮੰਤਰੀ ਸਾਹਿਬ ਆਪਣਾ ਹਸਪਤਾਲ ਲੰਮੇ ਪੈ ਗਿਆ ਜਾ ਕੇ ਤੇ ਪ੍ਰਧਾਨ ਮੰਤਰੀ ਆਇਆ ਤੇ ਉਹਦੇ ਨਾਲ ਬੋਲਣ ਜੋਗੇ ਤੇ ਕੋਈ ਗਾਂਹ ਨਹੀਂ ਹੋਇਆ। ਵੀ ਆਉਣ ਵਾਲੇ ਟਾਈਮ 'ਚ 27 'ਚ ਵੀ ਕਾਂਗਰਸ ਦੀ ਸਰਕਾਰ ਬਣਨੀ ਔਰ ਕਾਂਗਰਸ ਦੇ ਰਾਜ ਦੇ ਵਿੱਚ ਹੀ ਪੰਜਾਬ ਜਿਹੜਾ ਉਹ ਖੁਸ਼ਹਾਲ ਹੋਇਆ ਵਾ। ਜਿਤਾਓ ਤਾਂ ਸਹੀ, ਜਿਤਾ ਕੇ ਘਲਾਓ ਤਾਂ ਸਹੀ ਵਿਧਾਨ ਦਾ, ਵੇਖਿਓ ਕਿਵੇਂ ਬੋਲਦਾ ਉੱਥੇ, ਬੁੜਕ ਬੁੜਕ ਕੇ ਬੋਲਦਾ ਕਿਉਂ ਨਹੀਂ ਗਾ।
ਤਰਨਤਾਰਨ ਜਿਮਨੀ ਚੋਣ ਦਾ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ ਅਤੇ ਹਰੇਕ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਤਰਨਤਾਰਨ ਦੀ ਜਿਮਨੀ ਚੋਣ ਲਈ ਲੋਕਾਂ ਨਾਲ ਮੇਲ ਮਿਲਾਪ ਕੀਤਾ ਜਾ ਰਿਹਾ ਹੈ। ਅੱਜ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਵੱਲੋਂ ਪਿੰਡ ਸੋਹਲ 'ਚ ਰਣਜੋਧ ਸਿੰਘ ਦੇ ਗ੍ਰਹਿ ਵਿਖੇ ਇੱਕ ਹੰਗਾਮੀ ਮੀਟਿੰਗ ਕੀਤੀ ਗਈ। ਇਸ ਸਮੇਂ ਉਹਨਾਂ ਨੇ ਗੱਲਬਾਤ ਕਰਦਿਆਂ ਜਿੱਥੇ ਵਿਰੋਧੀ ਪਾਰਟੀਆਂ ਤੇ ਤੰਜ ਕੱਸੇ, ਉੱਥੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਪਰ ਇਹ ਸਰਕਾਰ ਜਿਹੜੀ ਲੋਕਾਂ ਨੇ ਬੜੇ ਚਾਅ ਨਾਲ ਬਣਾਈ ਸੀ, ਅੱਜ ਤੋਂ 4 ਸਾਲ ਪਹਿਲੋਂ 4 ਹਫ਼ਤਿਆਂ ਦੇ ਵਿੱਚ ਜਿਹੜਾ ਸਰਕਾਰ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ ਸੀ, ਕਿਉਂਕਿ ਇਸ ਸਰਕਾਰ ਦੇ ਵਿੱਚ ਜ਼ਿਮੀਂਦਾਰ ਜਿਹੜਾ ਵਾ ਜਿਸ ਤਰੀਕੇ ਨਾਲ ਪਿਛਲੇ ਸਾਲ ਲੁੱਟਿਆ ਗਿਆ, ਜਿਸ ਤਰੀਕੇ ਨਾਲ ਇਹੋ ਜਿਹੇ ਫਲੱਡ ਆਏ ਆ, ਸਾਡੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਫਸਲਾਂ ਤਬਾਹ ਹੋ ਗਈਆਂ ਔਰ ਮੁੱਖ ਮੰਤਰੀ ਸਾਹਿਬ ਟੀਚਰਾਂ ਦੇ ਮਜ਼ਾਕ ਕਰਕੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਵਾ ਉਹ ਬੇਵਕੂਫ ਬਣਾਉਣ ਦਾ ਕੰਮ ਕਰਨ ਦਾ। ਔਰ ਸੂਬੇ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ, ਚਾਹੇ ਉਹ ਤਰਨਤਾਰਨ ਆ, ਖੇਮਕਰਨ ਆ ਜਾਂ ਪੰਜਾਬ ਦਾ ਕੋਈ ਵੀ ਕੋਨਾ ਵਾ, ਉਹ ਜਿਹੜਾ ਆਪਾਂ ਜਦੋਂ ਪੁਰਾਣੇ ਟਾਈਮ 'ਚ ਸੁਣੀਦਾ ਸੀ ਵੀ ਯੂਪੀ ਤੇ ਬਿਹਾਰ ਦੇ ਵਿੱਚ ਜਿਹੜਾ ਕੰਮ ਸੀ, ਅੱਜ ਪੰਜਾਬ ਦੇ ਵਿੱਚ ਉਸ ਤੋਂ ਜਿਹੜਾ ਵਾ ਮਾੜੇ ਹਾਲਾਤ ਜਿਹੜੇ ਆ ਉਹ ਪੈਦਾ ਹੋ ਚੁੱਕੇ ਆ।
ਜਿਹੜਾ ਇਹ ਤਰਨਤਾਰਨ ਨੂੰ ਕਹਿੰਦੇ ਆ ਵੀ ਅਕਾਲੀ ਦਲ ਦਾ ਬੜਾ ਗੜ੍ਹ ਰਿਹਾ, ਪੰਥਕ ਹਲਕਾ ਰਿਹਾ, ਅਕਾਲੀ ਦਲ ਦੇ ਵੀ ਭਾਜਪਾ ਦੇ ਕੈਂਡੀਡੇਟ ਪੰਜ ਕੈਂਡੀਡੇਟ ਸਮਝਦੇ, ਤੁਸੀਂ ਕਿਸ ਤਰ੍ਹਾਂ ਸਮਝਦੇ ਜੇ ਵੀ ਇੱਥੇ ਹੁਣ ਜਿਹੜੀ ਲੜਾਈ ਆ ਉਹ ਕਿਹਦੀਆਂ ਪਾਰਟੀਆਂ 'ਚ ਬਣਦੀ ਜਾ ਰਹੀ ਆ, ਕਾਂਗਰਸ ਪਾਰਟੀ ਜਿਹੜੀ ਆ ਇੱਥੇ ਉੱਭਰੂਗੀ?
ਦੇਖੋ, ਪਿਛਲੀ ਜੇ ਆਪਾਂ ਜ਼ਿਕਰ ਕਰੀਏ ਤੇ ਪਿਛਲੀ ਵਾਰ ਵੀ ਡਾਕਟਰ ਸਾਹਿਬ ਇੱਥੋਂ ਐਮਐਲਏ ਜਿੱਤ ਕੇ ਗਏ। ਉਹ ਤੋਂ ਪਿੱਛੇ ਝਾਤੀ ਮਾਰੀਏ ਤੇ ਕਾਂਗਰਸ ਦਾ ਐਮਪੀ ਸਰਦਾਰ ਜਸਬੀਰ ਸਿੰਘ ਡਿੰਪਾ ਵੀ ਲੋਕਾਂ ਨੇ ਇੱਥੋਂ ਕਾਂਗਰਸ ਪਾਰਟੀ ਨੇ ਜਿਤਾ ਕੇ ਘਲਾਇਆ। ਔਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਆ, ਉਹ ਜੇ ਆਪਾਂ ਧਿਆਨ ਨਾਲ ਵੇਖੀਏ ਵੀ ਜਦੋਂ ਵਲਟੋਹਾ ਸਾਹਿਬ ਨੇ ਐਮਪੀ ਦੀ ਇਲੈਕਸ਼ਨ ਲੜੀ ਆ ਤੇ ਉਦੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਜਿਹੜਾ ਹੋਣਾ ਸ਼ੁਰੂ ਹੋ ਗਿਆ। ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪੂਰੇ ਪੰਜਾਬ ਦੇ ਵਿੱਚ ਕਿਤੇ 5%, ਕਿਤੇ 7%, ਕਿਤੇ 8%, 10% ਵੋਟ ਜਿਹੜੀ ਆ ਉਹ ਕਿਸੇ ਹਲਕੇ 'ਚ ਵੀ ਨਹੀਂ ਰਹਿ ਗਈ। ਸੋ ਸਾਡੀ ਜਿਹੜੀ ਲੜਾਈ ਆ, ਮੈਂ ਸਮਝਦਾ ਵੀ ਉਹ ਮੌਜੂਦਾ ਸਰਕਾਰ ਆਪ ਦੇ ਨਾਲ ਆ, ਕਿਉਂਕਿ ਸਰਕਾਰ ਦਾ ਜਿਹੜਾ ਕੋਈ ਪ੍ਰਭਾਵ ਸਰਪੰਚਾਂ ਦੇ, ਕੋਈ ਕੰਮਾਂ ਕਾਰਾਂ ਨੂੰ, ਹੋਰ ਗੱਲਾਂ ਨੂੰ ਲੋਕ ਜੁੜੇ ਹੋਏ ਆ, ਪਰ ਲੋਕਾਂ ਦਾ ਉਸ ਚੀਜ਼ ਤੋਂ ਮੋਹ ਭੰਗ ਹੋ ਚੁੱਕਿਆ ਵਾ। ਸੋ ਇਸ ਕਰਕੇ ਮੈਂ ਕਹਿ ਰਿਹਾ ਵੀ ਸਾਡੇ ਵਰਕਰ ਜਿਹੜਾ ਹੁਣ ਉੱਠ ਖਲੋਤਾ ਵਾ, ਇੱਕ ਹੁਲਾਰਾ ਜਿਹੜਾ ਬੜਾ ਲੀਡਰਸ਼ਿਪ ਦੇ ਆਉਣ ਨਾਲ ਮਿਲਿਆ ਵਾ, ਉਹਦੇ ਕਰਕੇ ਜਿਹੜਾ ਵਾ ਸਾਨੂੰ ਜਿੱਤ ਵੱਲ ਜਿਹੜੀ ਆ ਕਾਂਗਰਸ ਪਾਰਟੀ ਜਾ ਰਹੀ ਹੈ।
ਇਹ ਜਿਮਨੀ ਚੋਣਾਂ ਲੋਕਲ ਮੁੱਦੇ ਕਿਹੜੇ ਆ ਜਿਹੜੇ ਤੁਸੀਂ ਉਠਾ ਕੇ ਤੁਹਾਨੂੰ ਜਿਹੜਾ ਵਰਕਰਾਂ ਦਾ ਹੁੰਗਾਰਾ ਮਿਲਣ ਦੀ ਸੰਭਾਵਨਾ ਜੀ?
ਵੇਖੋ, ਇੱਥੇ ਪਿਛਲੇ 5 ਸਾਲ ਜਦੋਂ ਕਾਂਗਰਸ ਦੀ ਰਾਜ ਰਿਹਾ, ਕਾਂਗਰਸ ਦੇ ਪੰਚਾਂ ਸਰਪੰਚਾਂ ਨੇ ਸਾਰੇ ਪਿੰਡਾਂ 'ਚ ਜੇ ਤੁਸੀਂ ਝਾਤੀ ਮਾਰੋ ਤੇ ਡਿਵੈਲਪਮੈਂਟ ਦਾ ਬੜਾ ਵੱਡਾ ਕੰਮ ਕੀਤਾ। ਔਰ ਕਾਂਗਰਸ ਦਾ ਰਾਜ ਸੀ ਵੀ ਜਿਹੜਾ ਲਾਅ ਐਂਡ ਆਰਡਰ ਨੂੰ, ਜਿੱਥੇ ਹਿੰਦੂਆਂ ਦੇ ਉੱਤੇ ਕਤਲ ਹੋ ਰਹੇ ਸੀ ਜਾਂ ਹਿੰਦੂਆਂ ਦੇ ਉੱਤੇ ਜਿਹੜਾ ਅਤਿਆਚਾਰ ਹੋ ਰਿਹਾ ਸੀ, ਗੈਂਗਸਟਰ ਦਾ ਜਿਹੜਾ ਜਨਮ ਤੇ ਸ਼ੁਰੂਆਤ ਜਿਹੜੀ ਅਕਾਲੀ ਦਲ ਨੇ ਕੀਤੀ ਸੀ, ਉਹਨੂੰ ਖਾਤਮਾ ਕਰਨ ਨੂੰ ਕਾਂਗਰਸ ਨੇ ਅਹਿਮ ਭੂਮਿਕਾ ਨਿਭਾਈ ਸੀ ਔਰ ਹਰ ਬੰਦਾ ਆਪਦੇ ਘਰ ਸੁਰੱਖਿਅਤ ਤੇ ਮਹਿਫੂਜ਼ ਸਮਝਦਾ ਸੀ। ਲੋਕੀ ਅੱਜ ਉਸ ਰਾਜ ਨੂੰ, ਉਹ ਨੂੰ ਯਾਦ ਕਰਦੇ ਹੋਏ ਕਾਂਗਰਸ ਦੇ ਨਾਲ ਜੁੜ ਰਹੇ ਆ। ਔਰ ਮੌਕੇ ਦੇ ਉੱਤੇ ਜਿਹੜੀ ਡਿਵੈਲਪਮੈਂਟ ਆ, ਮੈਨੂੰ ਨਹੀਂ ਲੱਗਦਾ ਚਾਹੇ ਜਿਵੇਂ ਸਾਡੇ ਖੇਮਕਰਨ ਹਲਕਾ ਸੀ ਜਾਂ ਤਰਨਤਾਰਨ ਆ ਵੀ ਕਿਤੇ ਕੋਈ ਨਵੀਂ ਇੱਟ ਜਾਂ ਕੋਈ ਨਵਾਂ ਕੰਮ ਜਿਹੜਾ ਵਾ ਉਹ ਸ਼ੁਰੂ ਹੋਇਆ ਹੋਵੇ।
ਵਿਰੋਧੀ ਜਿਹੜੀਆਂ ਪਾਰਟੀਆਂ ਨਾ, ਉਹ ਕਹਿ ਰਹੀਆਂ ਕਿ ਜਿਹੜਾ ਕਰਨਵੀਰ ਬੁਰਜ ਆ ਉਹ ਬੋਲਦਾ ਬੜਾ ਘੱਟ ਆ, ਹੋਰ ਤੇ ਨਹੀਂ ਕੋਈ ਗੱਲ ਕਰ ਰਹੀਆਂ, ਕਹਿੰਦੇ ਕਿ ਇਹ ਵਿਧਾਨ ਸਭਾ ਜਾ ਕੇ ਇੱਥੇ ਨਹੀਂ ਬੋਲਦਾ, ਵਿਧਾਨ ਸਭਾ 'ਚ ਕੀ ਮੁੱਦੇ ਚੁੱਕੂਗਾ? ਉਹ ਕੀ ਜਵਾਬ ਦੇਣਾ ਚਾਹੋਗੇ ਉਹਨਾਂ ਨੂੰ?
ਵੇਖੋ, ਵਿਰੋਧੀ ਪਾਰਟੀਆਂ ਨੇ ਤੇ ਗੱਲਾਂ ਇਹੋ ਹੀ ਕਰਨੀਆਂ ਹੁੰਦੀਆਂ। ਮੈਂ ਤੇ ਕਹਿੰਦਾ ਜਿਹੜੇ 92 ਜਿੱਤ ਕੇ ਗਏ ਆ, ਇਹਨਾਂ 4 ਸਾਲਾਂ 'ਚ ਕੀ ਮੂੰਹ ਖੋਲ ਕੇ ਤੇ ਪੰਜਾਬ ਦੇ ਭਲੇ ਦੀ ਗੱਲ ਕੀਤੀ ਆ? ਜਿੱਦਣ ਪੰਜਾਬ ਦੇ ਉੱਤੇ ਆਫਤ ਆਈ ਹੜ੍ਹਾਂ ਦੇ ਉੱਤੇ, ਮੁੱਖ ਮੰਤਰੀ ਸਾਹਿਬ ਆਪਣਾ ਹਸਪਤਾਲ ਲੰਮੇ ਪੈ ਗਿਆ ਜਾ ਕੇ ਤੇ ਪ੍ਰਧਾਨ ਮੰਤਰੀ ਆਇਆ ਤੇ ਉਹਦੇ ਨਾਲ ਬੋਲਣ ਜੋਗੇ ਤੇ ਕੋਈ ਗਾਂਹ ਨਹੀਂ ਹੋਇਆ। ਤੇ ਇਹਨੂੰ ਇਹਦੇ ਨਾਲ ਜਿਹਨੇ ਗੱਲਾਂ ਕਰਨਾ, ਤੁਸੀਂ ਜਿਤਾਓ ਤਾਂ ਸਹੀ, ਜਿਤਾ ਕੇ ਘਲਾਓ ਤਾਂ ਸਹੀ ਵਿਧਾਨ ਦਾ, ਵੇਖਿਓ ਕਿਵੇਂ ਬੋਲਦਾ ਉੱਥੇ, ਬੁੜਕ ਬੁੜਕ ਕੇ ਬੋਲਦਾ ਕਿਉਂ ਨਹੀਂਗਾ।
ਜਿਹੜੇ ਆਉਣ ਵਾਲੇ ਦਿਨ ਹੁਣ ਕਾਂਗਰਸ ਪਾਰਟੀ ਇਹਨੇ ਕਿਸ ਤਰ੍ਹਾਂ ਦੀ ਰਣਨੀਤੀ ਅਪਣਾ ਰਹੀ ਹੈ ਜਾਂ ਕਿਸ ਤਰ੍ਹਾਂ ਪ੍ਰਚਾਰ ਨੂੰ ਹੋਰ ਤੇਜ਼ ਕੀਤਾ ਜਾ ਰਿਹਾ?
ਵੇਖੋ, ਰਣਨੀਤੀ ਇਹੋ ਹੀ ਆ ਵੀ ਘਰ ਘਰ ਜਾ ਕੇ ਹਰ ਭੈਣ ਭਰਾ ਦਾ ਤਰਲਾ ਮਿੰਨਤ ਕਰਨ ਦਾ, ਹਰ ਭੈਣ ਭਰਾ ਨੂੰ ਲਾਮਬੰਦ ਕਰਨ ਦਾ, ਕਿਉਂਕਿ ਕਾਂਗਰਸ ਦੇ ਪ੍ਰਤੀ ਹਰ ਘਰ ਦੇ ਵਿੱਚ ਜਿਹੜਾ ਨਾ ਇੱਕ ਅੰਦਰੋਂ ਇੱਕ ਭਾਵਨਾ ਹੈਗੀ ਆ ਵੀ ਆਉਣ ਵਾਲੇ ਟਾਈਮ 'ਚ 27 'ਚ ਵੀ ਕਾਂਗਰਸ ਦੀ ਸਰਕਾਰ ਬਣਨੀ ਔਰ ਕਾਂਗਰਸ ਦੇ ਰਾਜ ਦੇ ਵਿੱਚ ਹੀ ਪੰਜਾਬ ਜਿਹੜਾ ਉਹ ਖੁਸ਼ਹਾਲ ਹੋਇਆ ਵਾ। ਔਰ ਮੌਕੇ ਦੇ ਉੱਤੇ ਜਿਹੜੇ ਜਿਹੋ ਜਿਹੇ ਉਮੀਦਵਾਰ ਜਿਹੜੇ ਮੈਦਾਨ ਦੇ ਵਿੱਚ ਆਏ ਆ, ਉਹਨਾਂ ਤੋਂ ਲੋਕਾਂ ਨੂੰ ਜਿਹੜਾ ਇੱਕ ਡਰ ਅਤੇ ਦਹਿਸ਼ਤ ਦਾ ਜਿਹੜਾ ਮਾਹੌਲ ਆ, ਉਹ ਤੋਂ ਸਾਨੂੰ ਜੇ ਕੋਈ ਬਚਾਅ ਕਰ ਸਕਦਾ ਤੇ ਕਾਂਗਰਸ ਪਾਰਟੀ ਕਰ।